ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਬਹੁਤ ਹੀ ਪਿਆਰਾ ਮਕਾਨ ਲੈ ਕੇ ਆਏ ਹਾਂ, ਜੋ ਕਿ ਇੱਕ ਰੈਨੋਵੇਟ ਹੋਇਆ ਹੋਇਆ ਮਕਾਨ ਹੈ। ਤੁਹਾਨੂੰ ਅੰਦਰੋਂ ਵਿਖਾਉਣੇ ਆ। ਪਹਿਲਾਂ ਤੁਸੀਂ ਆਹ ਗੇਟ ਤੇ ਵਾਲ ਦੇਖੋ, ਬਾਹਰ ਵਾਲੀ ਜੋ ਵਾਲ ਹੈ, ਇਸ ਨੂੰ ਵੀ ਸੇਮ ਜੋ ਇਸ ਨੂੰ ਲੁੱਕ ਦਿੱਤੀ ਹੈ ਟਾਇਲ ਵਗੈਰਾ ਚੜ੍ਹਾ ਕੇ, ਉਹੀ ਘਰ ਨੂੰ ਦਿੱਤੀ ਹੋਈ ਹੈ ਅੰਦਰ ਤੋਂ। ਆਹ ਦੇਖੋ ਕਿੰਨਾ ਸੋਹਣਾ ਗੇਟ ਵਗੈਰਾ ਲਾ ਕੇ ਤੇ ਵਿਹੜੇ ਦੇ ਵਿੱਚ ਲੌਕ ਟਾਇਲ ਲੱਗੀ ਹੋਈ ਹੈ, ਪੂਰੀ ਰੀਝ ਨਾਲ ਲਗਾਈ ਹੋਈ ਹੈਗੀ, ਬਹੁਤ ਸੋਹਣੇ ਤਰੀਕੇ ਦੇ ਨਾਲ ਵਧੀਆ ਢਲਾਣ ਵਗੈਰਾ ਦੇ ਕੇ। ਤੇ ਇੱਧਰ ਵਾਸ਼ਰੂਮ ਆ ਗਏ ਜੋ ਕਿ ਬਾਹਰਲੀ ਬਾਗਲ ਵਾਲੀ ਕੰਧ ਤੇ ਨੇ ਦੋਸਤੋ। ਤੇ ਇੱਥੇ ਸਮਾਨ ਵਾਸਤੇ ਸ਼ੈੱਡ ਪਾਏ ਹੋਏ ਨੇ ਥੋੜ੍ਹੇ ਬਾਈ ਦੇ। ਤੇ ਇੱਧਰ ਮੱਝਾਂ ਵਾਲਾ ਬਰਾਂਡਾ ਗਾ ਸਾਈਡ ਤੇ। ਤੇ ਵਿਚਾਲੇ ਮਕਾਨ ਹੈਗਾ ਬਾਈ ਦਾ ਬਣਿਆ ਹੋਇਆ, ਜੋ ਕਿ ਇਹਨਾਂ ਨੇ ਪਹਿਲਾਂ ਰਾਏ ਕੀਤੀ ਸੀ ਕਿ ਆਪਾਂ ਢਾਹ ਕੇ ਕੋਠੀ ਪਾ ਲਈਏ। ਸੋ ਦੋਸਤੋ, ਕੋਠੀ ਨਾਲ ਨੰਬਰ 1 ਤਾਂ ਇਹਨਾਂ ਦਾ ਬਾਈ ਹੋਰਾਂ ਦਾ ਵਿਹੜਾ ਵੰਡਿਆ ਜਾਣਾ ਸੀ। ਕੋਠੀ ਨੂੰ ਵਿਚਾਲੇ ਪਾਉਣਾ ਪੈਂਦਾ, ਨਾ ਤਾਂ ਮਗਰ ਜਗ੍ਹਾ ਰਹਿੰਦੀ ਸੀ, ਨਾ ਮੂਹਰੇ ਜਗ੍ਹਾ ਰਹਿੰਦੀ ਸੀ। ਸੋ ਇਹ ਮਕਾਨ ਜਿੱਥੇ ਦਾ ਜਿੱਥੇ ਹੈਗਾ ਉਵੇਂ ਪਿਆ, ਉਸ ਨੂੰ ਸਿਰਫ ਰੈਨੋਵੇਟ ਕੀਤਾ, ਨਵੇਂ ਕੱਪੜੇ ਪਾਏ ਨੇ, ਗੱਲ ਮੁੱਕੀ ਤੇ ਘਰ ਨੂੰ ਸਿਰਾ ਬਣਾਤਾ ਦੋਸਤੋ। ਅੱਧ ਤੋਂ ਅੱਧਾ ਖਰਚਾ ਹੋਇਆ ਬਾਈ ਦਾ, ਨਹੀਂ ਹੁਣ ਨੂੰ ਬਾਈ 30 ਲੱਖ ਦੇ ਥੱਲੇ ਆ ਜਾਣਾ ਸੀਗਾ, ਕੋਠੀ ਹਵੇਲੀ ਪਾ ਲੈਂਦਾ ਬਾਈ ਤੇ ਨਾਲੇ ਵਿਹੜਾ ਵੰਡਿਆ ਜਾਂਦਾ ਬਾਈ ਦਾ, ਕਿਸੇ ਕੰਮ ਨਹੀਂ ਆਉਂਦਾ ਸੀ, ਜਾਂ ਕਿਤੇ ਖੇਤ ਜਾ ਕੇ ਜਗ੍ਹਾ ਰੋਕਦਾ ਬਾਈ, ਵਾਹਣ ਘਟਦਾ ਬਾਈ ਦਾ, ਤੇ ਇਹ ਵੇਚ ਕੇ ਖੇਤ ਜਾਣਾ ਪੈਂਦਾ, ਖੇਤ ਕੋਠੀ ਪਾਉਂਦਾ, ਉੱਥੇ ਵੀ ਨੁਕਸਾਨ ਹੀ ਨੁਕਸਾਨ ਸੀਗਾ। ਸੋ ਬਾਈ ਨੇ ਦਿਮਾਗ ਨਾਲ ਤੇ ਮਿਸਤਰੀ ਨਾਲ ਰਾਏ ਕਰਕੇ ਬਹੁਤ ਵਧੀਆ ਘਰ ਤਿਆਰ ਕਰ ਲਿਆ। ਜੀ ਲੱਗਦਾ ਦੋਸਤੋ ਇਸ ਘਰੇ ਜਾ ਕੇ ਵੇਖਿਆ ਸੀ ਪੂਰਾ, ਮਤਲਬ ਜੀ ਲੱਗਦਾ, ਜੀ ਕਰਦਾ ਕਿ ਇੱਥੇ ਬੈਠੇ ਰਹੀਏ। ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣਾ ਰੀਝ ਨਾਲ ਤਿਆਰ ਕੀਤਾ ਬਾਈ ਠੇਕੇਦਾਰ ਨੇ, ਮਿਸਤਰੀ ਨੇ। ਆਪਣੇ ਦਿਮਾਗ ਨਾਲ ਕੋਈ ਨਕਸ਼ਾ ਨਹੀਂ ਤਿਆਰ ਕਰਵਾਇਆ ਹੈਗਾ ਬਾਈ ਨੇ। ਤੇ ਆਹ ਦੇਖੋ, ਜੋ ਤੁਸੀਂ ਵਿੰਡੋ ਵਗੈਰਾ ਤੇ ਗੇਟ ਵਗੈਰਾ ਤੇ ਟਾਈਲਾਂ ਵੇਖ ਰਹੇ ਹੋ, ਇਹ ਡਿਜ਼ਾਈਨ ਵਗੈਰਾ, ਸਟੀਲ ਦੀ ਪਾਈਪ ਲੱਗੀ ਹੋਈ ਹੈ, ਇਹ ਸਾਰਾ ਡਿਜ਼ਾਈਨ ਮਿਸਤਰੀ ਨੇ ਆਪਣੇ ਦਿਮਾਗ ਨਾਲ ਤਿਆਰ ਕੀਤਾ। ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਕੀਤਾ। ਆਹ ਵੇਖੋ ਕਿੰਨਾ ਸੋਹਣਾ ਮਕਾਨ ਲੱਗਦਾ। ਤੇ ਇਹ ਵਾਲ ਵਗੈਰਾ ਸਾਰੇ ਗੇਟ ਬੰਦ ਕਰਤੇ ਬਰਾਂਡਿਆਂ ਦੇ। ਪਹਿਲਾਂ ਬਰਾਂਡੇ ਸੀਗੇ ਇੱਥੇ ਕਾਲਮ ਵਾਲੇ, ਜੋ ਕਿ ਪਿੱਲਰ ਥੰਮਲੇ ਲੱਗੇ ਹੁੰਦੇ ਸੀ ਆਪਣੇ ਉੱਦਾਂ ਦੇ। ਤੇ ਇਹਦੇ ਵਿੱਚ ਜੋ ਇਹ ਵਿੰਡੋਆਂ ਡੋਰ ਲੱਗੇ ਹੋਏ ਨੇ ਦੋਸਤੋ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਥੋੜ੍ਹਾ। ਇਹ ਬਾਈ ਹੋਰਾਂ ਨੇ ਰੈਡੀਮੇਡ ਡੋਰ ਲਵਾਏ ਨੇ, ਇਹ ਵਿੱਚ ਫਾਈਬਰ ਵਗੈਰਾ ਇਹਨਾਂ ਦੇ ਕੋਈ ਅਲੱਗ ਮਟੀਰੀਅਲ ਹੈ, ਅਲੱਗ ਤੋਂ ਵੀਡੀਓ ਪਾਵਾਂਗੇ ਆਪਾਂ ਇਸ ਦੀ ਤੁਹਾਨੂੰ। ਤੇ ਆਜੋ ਮਕਾਨ ਅੰਦਰੋਂ ਵਿਖਾਉਣੇ ਆ ਤੁਹਾਨੂੰ ਆਪਾਂ। ਆਹ ਵੇਖੋ, ਦੇਖੋ ਰੰਗ ਵਗੈਰਾ ਪੇਂਟ ਵਗੈਰਾ ਕਰਵਾ ਕੇ ਬਿਲਕੁਲ ਕੋਠੀ ਰੀਸ ਨਹੀਂ ਕਰਦੀ ਇਸ ਘਰ ਦੀ ਦੋਸਤੋ, ਅੰਦਰੋਂ ਕੋਠੀ ਟਾਈਪ ਹੀ ਹੈ ਘਰ। ਦੇਖੋ ਇੱਥੇ ਡਾਈਨਿੰਗ ਟੇਬਲ ਵੀ ਲੱਗਿਆ ਹੋਇਆ ਬਾਈ ਹੋਰਾਂ ਦਾ ਆ ਸੀਗਾ, ਜੋ ਕਿ ਕਿਚਨ ਦੇ ਮੂਹਰੇ ਆ, ਦੂਸਰੀ ਸਾਈਡ ਤੇ ਸਾਹਮਣੇ ਕਿਚਨ ਆ ਬਾਈ ਹੋਰਾਂ ਦੀ, ਜੋ ਕਿ ਜਿਵੇਂ ਅੱਗੇ ਹੁੰਦੀ ਸੀਗੀ ਬਰਾਂਡੇ ਦੇ ਇੱਕ ਪਾਸੇ ਕਿਚਨ ਇੱਕ ਪਾਸੇ ਬੈਠਕ, ਉਹੀ ਚੀਜ਼ ਸੀਗੀ। ਇੱਧਰ ਕਿਚਨ ਬਣਿਆ ਹੋਇਆ ਆ ਵੇਖੋ। ਇਸੇ ਕਿਚਨ ਦੇ ਬਾਹਰਲੇ ਪਾਸੇ ਬਾਈ ਹੋਰਾਂ ਦਾ ਆਰਜੀ ਆਪਣਾ ਚੁੱਲ੍ਹਾ ਚੌਂਕਾ, ਜੋ ਬਾਹਰ ਵਾਲਾ ਚੁੱਲ੍ਹਾ ਚੌਂਕਾ ਹੈਗਾ। ਆ ਦੇਖੋ ਕਿਚਨ ਦੇ ਵਿੱਚ ਡਾਊਨ ਸੀਲਿੰਗ ਵਗੈਰਾ ਕਰਾਈ ਹੋਈ ਹੈਗੀ, ਬਹੁਤ ਸੋਹਣਾ ਕੰਮ ਤਰੀਕੇ ਨਾਲ ਕਰਵਾਇਆ ਹੋਇਆ ਬਾਈ ਹੋਰਾਂ ਨੇ। ਤੇ ਆ ਦੇਖੋ ਡੋਰ ਵਗੈਰਾ ਲੱਕੜ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋਇਆ ਹੋਇਆ। ਤੇ ਇੱਥੇ ਉਹ ਆਪਾਂ ਕਹਿ ਦਿੰਦੇ ਹਾਂ ਜਿਵੇਂ ਕਿ ਬਰਾਂਡੇ 'ਚ ਗੈਲਰੀ ਉਹ ਸੀਗੀ ਦੋਸਤੋ। ਇਹ ਡਰਾਇੰਗ ਰੂਮ ਵੀ ਬਾਈ ਆਪਣੇ ਠੇਕੇਦਾਰ ਨੇ ਹੀ ਤਿਆਰ ਕੀਤਾ, ਜੋ ਕਿ ਸਾਹਮਣੇ ਟਾਇਲ ਵਗੈਰਾ ਲੱਗੀ ਹੋਈ ਹੈ LED ਵਾਲ ਤੇ, ਉਹ ਵੀ ਇਸੇ ਨੇ ਲਗਾਈ ਹੈਗੀ। ਬਹੁਤ ਹੀ ਵਧੀਆ ਮਕਾਨ ਤਿਆਰ ਹੋਇਆ ਭਰਾ ਹੋਰਿਆਂ ਦਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ, ਨਾਲੇ ਜੋੜੀਆਂ ਦਾ ਕੰਮ ਵੀ ਹੋ ਗਿਆ ਓਨੇ ਪੈਸਿਆਂ ਦੇ ਵਿੱਚ ਦੋਸਤੋ, ਬਹੁਤ ਪੈਸੇ ਵੀ ਬਚ ਗਏ ਤੇ ਕੋਠੀ ਦੇ ਨਾਲੋਂ ਵੱਧ ਇਹਨਾਂ ਦੇ ਰੂਮ ਬਣ ਗਏ ਬਾਈ ਹੋਰਾਂ ਦੇ। ਆਹ ਵੇਖੋ, ਪੁਰਾਣੇ ਰੂਮ ਨੇਗੇ ਇਹ ਪਹਿਲਾਂ ਵਾਲੇ ਤੇ ਉਹੀ ਇਹਨਾਂ ਨੇ ਵਿੱਚ ਡੈਕੋਰੇਸ਼ਨ ਕਰਵਾ ਲਈ ਸਾਰਿਆਂ ਦੇ ਵਿੱਚ, ਜਿੰਨੇ ਪੈਸੇ ਵਧੀਆ ਬਚੇ ਨੇ ਬਾਈ ਹੋਰਾਂ ਦੇ। ਆਹ ਦੇਖੋ, ਡਾਊਨ ਸੀਲਿੰਗ ਵਗੈਰਾ ਕਰਾ ਕੇ ਤੇ ਵਾਲਪੇਪਰ ਵਗੈਰਾ ਲਗਾ ਕੇ ਕੰਧਾਂ ਦੇ ਉੱਪਰ ਬਹੁਤ ਸੋਹਣੇ ਰੂਮ ਤਿਆਰ ਹੋ ਗਏ ਬਾਈ ਹੋਰਾਂ ਦੇ। ਆਹ ਦੇਖੋ, ਤੇ ਭਰਾ ਹੋਰੇ ਪੂਰੇ ਖੁਸ਼ ਨੇ, ਜਮਾਂ ਸੰਤੁਸ਼ਟ ਨੇਗੇ ਇਸ ਕੰਮ ਤੋਂ ਕਿ ਅਸੀਂ ਵਧੀਆ ਕੀਤਾ। ਆਪਣੇ ਆਪ ਨੂੰ ਲੱਕੀ ਸਮਝਦੇ ਨੇ ਬਾਈ ਹੋਰੇ ਕਿ ਆਪਾਂ ਵਧੀਆ ਕੀਤਾ। ਜੇਕਰ ਕੋਠੀ ਪਾਉਂਦੇ ਤਾਂ ਇਹ ਗੱਲ ਨਹੀਂ ਬਣਨੀ ਸੀ। ਇੱਧਰ ਸਟੋਰ ਬਣਿਆ ਹੋਇਆ ਵੀਰ ਹੋਰਿਆਂ ਦਾ ਤੇ ਇੱਧਰ ਦੂਸਰੇ ਪਾਸੇ ਵਾਲੀ ਬੈਠਕ, ਜਿਹਨੂੰ ਕਿ ਆਪਾਂ ਬਰਾਂਡਿਆਂ ਦੇ ਵਿੱਚ ਕਹਿ ਦਿੰਦੇ ਹਾਂ, ਇਹ ਦੂਜੇ ਪਾਸੇ ਬੈਠਕ ਬਣੀ ਹੋਈ ਹੈ। ਇਹਨੂੰ ਵੀ ਆਹ ਵੇਖੋ ਦੋਸਤੋ, PVC ਦਾ ਕੰਮ ਕਰਾ ਕੇ, ਡਾਊਨ ਸੀਲਿੰਗ ਵਗੈਰਾ ਕਰਾ ਕੇ ਸਿਰਾ ਲੱਗਿਆ ਪਿਆ ਕੰਮ। ਸੋ ਕਿਵੇਂ ਲੱਗਿਆ ਇਹ ਰੈਨੋਵੇਟ ਕੀਤਾ ਹੋਇਆ ਮਕਾਨ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਦੋਸਤੋ ਤੇ ਆਪਣੀ ਆਪਣੀ ਸਲਾਹ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਜੇਕਰ ਕਿਸੇ ਦੇ ਵਧੀਆ ਮਕਾਨ ਪਿਆ ਤਾਂ ਕੀ ਕਰਨਾ ਚਾਹੀਦਾ? ਕਿਸੇ ਨੂੰ ਢਾਉਣਾ ਚਾਹੀਦਾ ਜਾਂ ਇੱਦਾਂ ਹੀ ਰਿਪੇਅਰ ਕਰਕੇ ਵਧੀਆ ਬਣਾਉਣਾ ਚਾਹੀਦਾ ਹੈ? ਨਾਲੇ ਪੈਸਿਆਂ ਦੀ ਬਚਤ, ਨਾਲੇ ਟਾਈਮ ਦੀ ਬਚਤ। ਸੋ ਦੋਸਤੋ, ਜੇਕਰ ਤੁਸੀਂ ਵੀ ਘਰ ਨੂੰ ਰੈਨੋਵੇਟ ਕਰਵਾਉਣਾ ਚਾਹੁੰਦੇ ਹੋ, ਪੁਰਾਣੇ ਘਰ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ, ਤਾਂ ਬਾਈ ਨਾਲ, ਮਿਸਤਰੀ ਠੇਕੇਦਾਰ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ। ਕੋਈ ਵੀ ਜਾਣਕਾਰੀ ਲੈਣੀ ਹੋਵੇ ਪੁਰਾਣੇ ਘਰ ਸੰਬੰਧੀ ਜਾਂ ਉਹਨਾਂ ਨੂੰ ਵਿਖਾਉਣਾ ਹੋਵੇ, ਕੋਈ ਰਾਏ ਲੈਣੀ ਹੋਵੇ ਤਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।